ਓਹੋ, ਜਾ ਕੇ ਮੈਂ ਕਰਦੀ ਆ ਗੱਲ। ਹਾਂ ਰੀਤ, ਕੀ ਕਰਦੀ ਆ ਤੂੰ?
ਕੁਛ ਨਹੀਂ ਮੰਮੀ, ਕੁੜੀ ਖਡਾਉਂਦੀ ਸੀ।
ਮੇਰੀ ਗੱਲ ਸੁਣ ਲੈ ਭਾਈ ਇੱਕ, ਚੁੱਪ ਕਰਕੇ ਨਾ ਕੁੜੀ ਨੂੰ ਫੋਨ ਫੜਾ ਦੇ ਤੂੰ।
ਕਿਹੜਾ ਫੋਨ ਮੰਮੀ?
ਤੇਰਾ ਫੋਨ ਫੜਾ ਦੇ, ਕੁੜੀ ਦੀ ਪੜ੍ਹਾਈ ਆਇਆ ਕਰੂ, ਕੁੜੀ ਨੇ ਪੜ੍ਹਨਾ ਫੋਨ ਤੇ।
ਫਿਰ ਮੰਮੀ ਮੈਂ ਉਹਦੇ ਪੇਕਿਆਂ ਨਾਲ ਗੱਲ ਕਾਹਤੇ ਕਰਿਆ ਕਰੂੰ?
ਨੀ ਆਹੋ, ਕੋਈ ਨਹੀਂ, ਪੇਕਿਆਂ ਨਾਲ ਗੱਲ ਕਰੇ ਬਿਨਾਂ ਕੀ ਲੱਤ ਵਿੰਗੀ ਹੁੰਦੀ ਹੈਗੀ? ਕੋਈ ਨਹੀਂ, ਕਰ ਲਈ ਪੇਕਿਆਂ ਨਾਲ ਗੱਲ, ਪੇਕਿਆਂ ਨਾਲ ਗੱਲ ਕਰੂਗੀ। ਪੜ੍ਹਾਈ ਜ਼ਰੂਰੀ ਕਿ ਪੇਕਿਆਂ ਨਾਲ ਗੱਲ ਕਰਨੀ ਜ਼ਰੂਰੀ? ਹੱਦ ਹੋਈ ਖੜੀ ਹੈ ਜਮਾਂ ਤੇਰੇ ਵਾਲੀ ਤਾਂ। ਪਤਾ ਨਹੀਂ ਇੰਨੀਆਂ ਖੈਹਾਂ ਕਾਹਤੋਂ ਕਰਦੀ ਰਹਿੰਦੀ ਹੈ ਤੂੰ ਜਵਾਕੜੀ ਦੀਆਂ। ਚੁੱਪ ਕਰਕੇ ਇਹਨਾਂ ਨੂੰ ਫੋਨ ਫੜਾਇਆ, ਮੇਰੀ ਆਖਰੀ ਵਾਰ ਨਗਾ ਇਹ ਤੈਨੂੰ।
ਮੈਂ ਤਾਂ ਮੰਮੀ ਕੋਈ ਖੈ ਨਹੀਂ ਕਰਦੀ, ਕੋਈ ਗੱਲ ਨਹੀਂ, ਆ ਲੈ ਲਓ ਤੁਸੀਂ ਫੋਨ।
ਆਹੋ ਲਿਆ, ਛੱਡ ਦੇ ਬਸ। ਆਹੋ, ਰੋਜ਼ ਕੀ ਆ ਗੱਲਾਂ ਮਾਰਨ ਨੂੰ, ਇੰਨੀਆਂ ਗੱਲਾਂ ਮਾਰਨ ਨੂੰ ਦੱਸ ਕੀ ਆ? ਕੰਮ ਕਰ ਲੋ ਕੋਈ ਘਰ ਦਾ। ਵੱਡੇ ਆਏ ਆ ਗੱਲਾਂ ਮਾਰਨ ਵਾਲੇ। ਚੱਲ ਮੈਂ ਫੜਾਉਣੀ ਆ ਫੋਨ ਉਹਨੂੰ।
ਚੰਗਾ ਮੰਮੀ।
ਹਾਂ, ਹੁਣ ਪੜਨ ਲੱਗ ਗਈ ਵਧੀਆ?
ਹੋਰ ਮੰਮੀ, ਵਧੀਆ ਪੜਨ ਲੱਗ ਗਈ।
ਹਾਂ, ਚੱਲ ਚੰਗਾ ਹੋ ਗਿਆ।
ਮੈਂ ਤਾਂ ਪਹਿਲਾਂ ਊਂ ਹੀ ਤੰਗ ਕਰੀ ਜਾਂਦੀ ਸੀ, ਮੇਰੇ ਤੇ ਤਾਂ ਬਾਹਲਾ ਮੱਚਦੀ ਆ ਇਹ।
ਨਹੀਂ, ਮੇਰੇ ਹੁੰਦੇ ਤਾਂ ਕਿਹੜਾ ਕੋਈ ਤੰਗ ਕਰ ਲੂਗਾ? ਕੋਈ ਨਹੀਂ, ਦਵਾਤਾ ਨਾ ਫੋਨ ਤੈਨੂੰ ਮਿੰਟ ਚ ਆ ਕੇ। ਆਹੋ ਨਾਲੇ ਹਾਂ।
ਫੋਨ ਤਾਂ ਤੂੰ ਦਵਾਤਾ। ਤੇ ਫਿਰ ਕੀ ਕਹਿਣ ਲੱਗੇ, ਹੁਣ ਤਾਂ ਮਨ ਚ ਹੀ ਹੋਊਗਾ ਵੀ ਮੇਰੇ ਪੇਕਿਆਂ ਨਾਲ ਗੱਲ ਕਰਦੀ ਸੀਗੀ, ਮੈਨੂੰ ਹਟਾ ਲਿਆ।
ਕੋਈ ਨਹੀਂ, ਕਰਾ ਦਿਆਂਗੇ ਪੇਕਿਆਂ ਨਾਲ ਗੱਲ, ਕਰਨੀ ਆ ਨੇ ਪੇਕਿਆਂ ਨੇ ਗੱਲ। ਕੋਈ ਨਹੀਂ, ਕੋਈ ਨਹੀਂ ਪੁੱਤ, ਤੂੰ ਪੜ੍ਹ। ਆਹੋ, ਪੜ੍ਹਨ ਚ ਡਿੱਕਾ ਪਾਉਂਦੀ ਸੀਗੀ ਜਾਣ ਕੇ, ਜਾਣ ਬੁੱਝ ਕੇ, ਹੋਰ ਕੋਈ ਕੰਮ ਨਹੀਂ ਧੰਦਾ ਨੀਗਾ।
ਹੋਰ ਕੀ ਹੋਗਾ?
ਆਹੋ, ਵੀ ਤੂੰ ਦੱਸ ਕੰਮ ਕਰ ਲਾ, ਹੈਂ ਦੱਸ ਤਾਣੀ ਚੜੀ ਹੈਗੀ ਵੀ ਉਹ ਸੁਲਝਾਉਣੀ ਹੈ ਫੋਨ ਤੇ।
ਬੈਠੀ।
ਹੱਦ ਹੋਈ ਖੜੀ ਹੈ ਭਾਈ ਵੀਰ, ਮੈਂ ਤਾਂ ਸਿੱਧੀ ਗੱਲ ਕਹੀ, ਤੂੰ ਵੀ ਕੁੜੀਏ ਧਿਆਨ ਨਾਲ ਪੜ੍ਹ ਆਪਦਾ। ਆਹੋ, ਗੌਰ ਨਾਲ, ਮੈਨੂੰ ਪਹਿਲੇ ਨੰਬਰ ਤੇ ਆਉਣੀ ਚਾਹੀਦੀ ਐ ਐਤਕੀ ਤੂੰ।
ਠੀਕ ਹੈ ਮੰਮੀ।
ਆਹੋ, ਮੈਂ ਤੇਰੀ ਭਰਜਾਈ ਨਾਲ ਲੜ ਕੇ ਤੈਨੂੰ ਫੋਨ ਦਵਾਇਆ ਨਾਲੇ।
ਠੀਕ ਹੈ ਮੰਮੀ।
ਆਹੋ, ਕੋਈ ਤੇਰੀ ਪੜ੍ਹਾਈ ਚ ਵਿੱਚ ਰਹਿਣੀ ਨੀ ਚਾਹੀਦੀ ਕਸਰ।
ਮੰਮੀ ਚੰਗਾ, ਮੈਂ ਕੋਠੇ ਤੇ ਜਾ ਕੇ ਪੜ੍ਹਦੀ ਆ। ਚੰਗਾ। ਆ ਦੇਖ ਮੰਮੀ ਕਿੰਨਾ ਕਿਹਾ ਕਰਦੀ ਹੈਗੀ, ਹੁਣ ਭਾਂਡੇ ਮਾਂਜਣ ਗਈ ਸੀ, ਜਾਣ ਕੀ ਖੜਕਾ ਕਰੀ ਜਾਂਦੀ ਆ।
ਨਹੀਂ ਕੋਈ ਨਹੀਂ, ਉਹ ਤਾਂ ਜਾ ਕੇ ਮੈਂ ਆਪੇ ਗੱਲ ਕਰ ਲੂੰਗੀ, ਇੱਥੇ ਬੈਠ ਕੇ ਪੜ੍ਹ ਲੈ ਧਿਆਨ ਨਾਲ।
ਮੰਮੀ ਚੰਗਾ, ਮੈਂ ਕੋਠੇ ਤੇ ਜਾ ਕੇ ਪੜ੍ਹਦੀ ਆ।
ਉੱਠ, ਕੋਈ ਗੱਲ ਨਹੀਂ, ਫਿਰ ਉਹਦੇ ਨਾਲ ਮੈਂ ਕਰਦੀ ਆ ਦੋ ਹੱਥ, ਨਾਲੇ ਕਰਾਉਣੀ ਆ ਇਹਨੂੰ ਖੜਕਾ ਐਡੀਆਂ।
ਚੰਗਾ, ਉਹਨੂੰ ਕਹਿ ਦੀ।
ਆਹੋ, ਕਹਿ ਦੂੰਗੀ, ਚੱਲ ਕੋਈ ਨੀ, ਤੂੰ ਆਪਦੀ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ।
ਠੀਕ ਹੈ।
ਆਹੋ, ਹੁਣ ਸਾਰਾ ਦਿਨ ਵਿੱਚ ਲੜਾਉਂਦੀ ਤਾਂ ਰਹਿਨੀ ਹੈਗੀ, ਪੜ੍ਹ ਲਈ ਨਾਲੇ, ਫਿਰ ਤੂੰ ਵੀ ਮੈਥੋਂ ਗੁੱਤ ਚ ਖਾਏਂਗੀ ਨਾਲੇ। ਕੁੜੀ ਤਾਂ ਕੋਠੇ ਤੇ ਬਾਗੀ ਬਾਗੀ, ਇਹਦੇ ਨਾਲ ਮੈਂ ਕਰਦੀ ਆ ਗੱਲ। ਜਿੰਨਾ ਚਿਰ ਮੈਂ ਨਾ ਨਾ ਦੋ ਹੱਥ ਕਰਾਂ, ਇਹਨਾਂ ਦੀ ਸੁਰਤ ਕਿੱਥੇ ਟਿਕਾਣੇ ਆਉਂਦੇ ਆ। ਬਹੂ, ਬਾਹਰ ਆ ਇੱਧਰ।
ਹਾਂ ਮੰਮੀ।
ਨਾ ਕੀ ਸ਼ੋਰ ਸ਼ਰਾਬਾ ਕੀਤਾ ਹੋਇਆ ਅੰਦਰ? ਕਾਹਦਾ ਖੜਕਾ ਕਰਦੀ ਆ ਤੂੰ ਇੰਨਾ? ਕੀ ਕੰਮ ਕਰਦੀ ਸੀ ਤੂੰ ਅੰਦਰ?
ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੰਮੀ।
ਭਾਂਡੇ ਕਾਹਨੂੰ ਮਾਂਜਦੀ ਸੀ? ਮੈਨੂੰ ਤਾਂ ਐਂ ਲੱਗਦਾ ਸੀ ਮੈਂ ਤੂੰ ਅੰਦਰ ਢੋਲ ਵਜਾਈ ਜਾਂਦੀ ਆ।
ਨਾ ਨਾ, ਭਾਂਡੇ ਮਾਂਜੀ ਜਾਂਦੀ ਸੀ।
ਭਾਂਡੇ ਮਾਂਜੀ ਜਾਂਦੀ ਸੀ। ਉਹ ਤਾਂ ਜਵਾਕੜੀ ਹਾਰ ਕੇ ਹੁਣ ਕੋਠੇ ਤੇ ਜਾ ਕੇ ਪੜਨ ਲੱਗੀ ਹੈਗੀ। ਇੱਥੇ ਪੜਦੀ ਤਾਂ ਇੱਥੋਂ ਜਰੀ ਨਹੀਂ ਗਈ ਉਹ। ਹੱਦ ਹੋਈ ਖੜੀ ਆ, ਹਰ ਇੱਕ ਸੀਮਾ ਦੀ ਹੱਦ ਹੁੰਦੀ ਹੈਗੀ। ਤੁਸੀਂ ਜਿਹੜੀਆਂ ਪਾਰ ਕਰੀ ਤੁਰੀਆਂ ਜਾਂਦੇ ਹੋ, ਸਾਰਾ ਦਿਨ ਕੁੜੀ ਦੀ ਖਹਿ ਕਰਦੀ ਰਹਿੰਦੀ ਹੈ ਵੀਰ ਤੂੰ।
ਨਾ ਮੰਮੀ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ। ਚੱਲ ਕੋਈ ਗੱਲ ਨਹੀਂ, ਮੈਂ ਹੌਲੀ ਮਾਂਜ ਲੈਂਦੀ ਭਾਂਡੇ।
ਹੌਲੀ ਮਾਂਜ ਲਾ ਜਾਂ ਭਾਜਾ ਮਾਂਜ ਲਾ ਜਾ ਕੇ।
ਚੰਗਾ ਮੰਮੀ।
ਹਾਂ, ਮੈਂ ਕੁੜੀ ਨੂੰ ਵੀ ਵਾਰਨਿੰਗ ਦਿੱਤੀ ਹੈਗੀ। ਕਿੱਥੇ ਇਹਨਾਂ ਨੇ ਮੇਰਾ ਦਿਮਾਗ ਖੋਲਾ ਕੀਤਾ, ਹੱਦ ਜਮਾ ਇਹਨਾਂ ਦੀ ਤਾਂ। ਓਹੋ, ਆਪਦੀ ਆਪ ਤਾਂ ਕੋਈ ਕੰਮ ਨਹੀਂ ਕਰਦੀ ਗੀ, ਕੋਈ ਕੰਮ ਇਹਨੂੰ ਔੜਦਾ ਹੀ ਨਹੀਂ ਹੈਗਾ। ਪਤਾ ਨਹੀਂ ਜਾਣ ਬੁੱਝ ਕੇ ਨਹੀਂ ਕਰਦੀ ਕਿ ਪਤਾ ਨਹੀਂ ਕੰਮ ਔੜਦਾ ਨਹੀਂ ਹੈਗਾ। ਮੇਰੇ ਦਿਮਾਗ ਦੀ ਵੈਰਨ ਜਿੱਦਾਂ ਦੀ ਵਿਆਹ ਕੇ ਲੈ ਕੇ ਆਂਦੀ ਹੈ, ਕਦੇ ਤਾਂ ਇਹਨੇ ਕੰਮ ਕੀਤਾ ਹੋਵੇ। ਨਹੀਂ ਬਹੂ, ਗੱਲ ਸੁਣ ਮੇਰੀ, ਕਿੱਥੇ ਜਿਆ ਤੂੰ?
ਹਾਂ ਮੰਮੀ।
ਮੇਰਾ ਸਰਾਣਾ, ਮੇਰੀ ਦਰੀ, ਮੇਰਾ ਸਾਰਾ ਬਿਸਤਰਾ ਮੈਨੂੰ ਧੋਤਾ ਹੋਣਾ ਚਾਹੀਦਾਗਾ। ਆਪਦੀ ਆਪ ਤੈਨੂੰ ਪਤਾ ਨਹੀਂ ਲੱਗਦਾਗਾ ਵੀ ਸੱਸ ਦਾ ਬਿਸਤਰਾ ਧੋ ਦਿਆਂ ਮੈਂ?
ਧੋ ਦਿੰਨੀ ਆ ਮੰਮੀ।
ਜਾ ਧੋ ਦੇ, ਭੱਜ ਜਾ ਜਾ।
ਧੋ ਦਿੰਨੀ ਆ।
ਦਿਮਾਗਿਆ ਹੋਇਆਗਾ।
ਹੈਲੋ, ਹਾਂ ਕੀਰਤ, ਕਿਵੇਂ ਹੈਗੀ ਤੂੰ? ਸੱਚ ਮੈਂ ਤਾਂ ਤੈਨੂੰ ਕੋਈ ਗੱਲ ਦੱਸਣੀ ਸੀਗੀ, ਮੈਂ ਤਾਂ ਆਪਦੀ ਭਾਬੀ ਤੋਂ ਨਾ ਫੋਨ ਵੀ ਖੋ ਕੇ ਧਰ ਲਿਆ।
ਕਿਹਦੇ ਨਾਲ ਗੱਲਾਂ ਮਾਰਦੀ ਹੈਗੀ?
ਇਹ ਤਾਂ ਮੇਰੀ ਭਾਬੀ ਸਹੇਲੀ ਸੀਗੀ। ਸੱਚ ਤੂੰ ਇੱਥੇ ਕੀ ਕਰਦੀ ਹੈਗੀ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੋਠੇ ਤੇ ਕੱਪੜੇ ਸੁੱਕਣੇ ਪਾ ਕੇ ਆਉਂਦੀ ਸੀ।
ਤੂੰ ਨਾ ਜਾਣ ਕੇ ਮੇਰੇ ਪਿੱਛੇ ਆ ਜਾ ਕਰ, ਮੈਨੂੰ ਪੜ੍ਹਾਈ ਨਾ ਕਰਨ ਦੇਈ।
ਲੈ, ਤੂੰ ਤਾਂ ਫੋਨ ਤੇ ਗੱਲਾਂ ਮਾਰੀ ਜਾਂਦੀ ਸੀਗੀ, ਹੁਣ ਤੂੰ ਕਹਿੰਦੀ ਸੀ ਮੈਂ ਪੜ੍ਹਾਈ ਕਰਨੀ ਆ।
ਲੈ ਮੇਰੇ 2 ਮਿੰਟ ਸਹੇਲੀ ਦਾ ਫੋਨ ਕੀ ਆ ਗਿਆ, ਆਈ ਹੋ ਗਿਆ ਵੀ ਫੋਨ ਕਿਉਂ ਆ ਗਿਆ।
ਕੋਈ ਗੱਲ ਨਹੀਂ, ਮੈਂ ਤਾਂ ਕੱਪੜੇ ਸੁੱਕਣੇ ਪਾਉਣ ਆਈ ਸੀ, ਮੈਂ ਕਿਹਾ ਫੋਨ ਤੇ ਗੱਲ ਕਰੀ ਜਾਂਦੀ ਆ, ਮੈਂ ਕਿਹਾ ਚੱਲ ਪੜ੍ਹ ਲੂੰਗੀ, ਤੇਰੇ ਪੇਪਰ ਨੇੜੇ ਨੇ ਕਿ ਪੜ੍ਹ ਲੈ ਚੱਲ ਦੋ ਅੱਖਰ।
ਮੈਂ ਤਾਂ ਪੜ੍ਹੀ ਜਾਂਦੀ ਸੀਗੀ ਜਦੋਂ ਪੜ੍ਹਨਾ ਨਾ ਦਿੰਦੇ ਹੋ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਕੱਪੜੇ
ਨਾਲੇ ਮੇਰੇ ਕੋਲੋਂ ਪਰੇ ਵਗ ਜਾ।
ਚੱਲ ਕੋਈ ਗੱਲ ਨਹੀਂ, ਬਾਕੀ ਦੇ ਕੱਪੜੇ ਮੈਂ ਥੱਲੇ ਪਾ ਲੂੰਗੀ ਸੁੱਕਣੇ। ਹਾਂ ਚੱਲ ਠੀਕ ਆ।
ਨਾਲੇ ਥੱਲੇ ਇੰਨੀ ਜਗ੍ਹਾ ਪਈ ਸੀ, ਤੂੰ ਕੋਠੇ ਤੇ ਕਾਹਤੋਂ ਆਈ ਹੈਗੀ ਕੱਪੜੇ ਪਾਉਣ?
ਉਹ ਮੈਂ ਕਿਹਾ ਛੇਤੀ ਸੁੱਕ ਜਾਣਗੇ, ਮੈਂ ਤਾਂ ਆ ਗਈ ਸੀਗੀ। ਮੈਂ ਤਾਂ ਚੱਲ ਮੈਂ ਤਾਂ ਵੈਸੇ ਹੀ ਆ ਗਈ ਸੀ, ਮੈਂ ਕਿਹਾ ਤੈਨੂੰ ਦੇਖਣ ਆਈ ਸੀ। ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਗੁੱਸਾ ਲੱਗਿਆ, ਇੰਨਾ ਗੁੱਸਾ ਕਰਨ ਦੀ ਕੀ ਲੋੜ ਹੈਗੀ, ਤੂੰ ਪੜ੍ਹ ਲੈ ਬਹਿ ਕੇ।
ਚੰਗਾ ਵਗ ਜਾ ਇੱਥੋਂ। ਹੈਲੋ, ਹਾਂ ਕੀਰਤ, ਆ ਮੇਰੀ ਭਾਬੀ ਜੀ ਆ ਗਈ ਸੀ। ਇਹ ਤਾਂ ਮੈਨੂੰ ਸਾਰਾ ਦਿਨ ਤਪਾਉਣ ਨੂੰ ਰਹਿੰਦੀ ਹੈਗੀ ਇਹ। ਹੋਰ ਕੀ ਆ, ਮੈਂ ਤਾਂ ਮੋਬਾਈਲ ਦਾ ਤਾਂ ਖੋਲਿਆ ਕੰਮ ਦੇ ਬਹਾਨੇ। ਮੈਂ ਹੁਣ ਕੀ ਕਰਾਂ, ਸਾਰਾ ਦਿਨ ਮੇਰੇ ਮਗਰ ਮਗਰ ਹੀ ਰਹਿੰਦੀ ਆ। ਉਹਨੂੰ ਆਏ ਮੈਨੂੰ ਕਦੋਂ ਫੋਨ ਦੇ ਦੇ, ਮੈਂ ਕਿੱਥੋਂ ਦੇਣ ਦਿੰਦੀ ਹੈਗੀ। ਹੋਰ ਕੀ, ਸਾਰਾ ਦਿਨ ਮੇਰੇ ਤੇ ਮੱਚਦੀ ਰਹਿੰਦੀ ਹੈਗੀ। ਹੋਰ ਕੀ, ਮੈਂ ਤਾਂ ਆਪਣੀ ਮਾਂ ਤੋਂ ਫੋਨ ਵੀ ਦਵਾ ਲੈ ਲਿਆ ਤੋਂ ਹੋਰ ਕਹਿ ਕੇ।
ਮੰਮੀ। ਮੰਮੀ, ਤੁਸੀਂ ਖੜੇ ਹੋਵੋ, ਮੇਰੇ ਨਾਲ ਚੱਲੋ।
ਹਾਂ ਹਾਂ, ਨੀ ਕੀ ਹੋ ਗਿਆ ਹੁਣ?
ਮੇਰੇ ਨਾਲ ਤਾਂ ਚੱਲੋ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਤੁਹਾਨੂੰ ਕੁਝ ਦਿਖਾਉਣਾ ਗਾ, ਮੇਰੇ ਨਾਲ ਤਾਂ ਚੱਲੋ।
ਕੀ ਅੜ ਗਿਆ? ਖੁਦ ਵੀ ਸਰਾਮ ਨਾਲ ਨਹੀਂ ਬਹਿੰਦੀ ਜਿੱਦਾਂ ਦੀ ਲਿਆਂਦੀ ਹੈ, ਮੈਨੂੰ ਵੀ ਸਰਾਮ ਨਾਲ ਨਹੀਂ ਬੈਠਣ ਦਿੰਦੀ। ਚੱਲ।
ਮੰਮੀ, ਚੱਲੋ ਤਾਂ ਸਹੀ।
ਹਾਂ, ਕੀ ਗੱਲ ਆ? ਤੂੰ ਮੈਨੂੰ ਗੱਲ ਦੱਸ ਪਹਿਲਾਂ, ਗੱਲ ਕੀ ਆ?
ਮੰਮੀ, ਉਹ ਕੁੜੀ ਜੀ ਨਾ ਉੱਥੇ ਬੈਠੀ ਫੋਨ ਤੇ ਗੱਲਾਂ ਮਾਰੀ ਜਾਂਦੀ, ਤੁਸੀਂ ਤਾਂ ਮੇਰੇ ਨਾਲ ਲੜ ਕੇ ਉਹਨੂੰ ਫੋਨ ਦਵਾਤਾ, ਉਹ ਗੱਲਾਂ ਮਾਰੀ ਜਾਂਦੀ ਫੋਨ ਤੇ ਬੈਠੀ।
ਹੈਂ?
ਹਾਂ।
ਮੇਰੀ ਧੀ ਤੇ ਤੂੰ ਐਡਾ ਵੱਡਾ ਇਲਜ਼ਾਮ ਲਾਇਆ?
ਨਹੀਂ ਮੰਮੀ, ਇਲਜ਼ਾਮ ਨਹੀਂ ਲਾਇਆ, ਤੁਸੀਂ ਮੇਰੇ ਨਾਲ ਤਾਂ ਚੱਲੋ, ਮੈਂ ਤੁਹਾਨੂੰ ਦਿਖਾ ਕੇ ਲਿਆਵਾਂ।
ਚੱਲ ਮੈਂ ਹੁਣੇ ਚੱਲਦੀ ਆ, ਜੇ ਨਾ ਕੋਈ ਗੱਲ ਹੋਈ ਤਾਂ ਗੁੱਤ ਪੱਟ ਦੇਣੀ ਆ ਮੈਂ।
ਚਲੋ। ਨਹੀਂ, ਸੱਚੀ ਮੁੱਚੀ ਚੱਲੋ।
ਕੀ ਤਾਂ ਕਿਵੇਂ ਤੂੰ? ਹਾਂ ਸੱਚ ਸੱਚ, ਮੈਂ ਤਾਂ ਆਪਣੀ ਭਾਬੀ ਨੂੰ ਤੇਰੇ ਵਾਲੀ ਗੱਲ ਹੀ ਕੀਤੀ ਜਿਵੇਂ ਤੂੰ ਮੈਨੂੰ ਕਿਹਾ ਸੀਗਾ, ਉਹ ਤੋਂ ਫੋਨ ਤਾਂ ਖੋਹ ਲਿਆ ਮੈਂ। ਹੋਰ ਕੀ, ਮੈਂ ਤਾਂ ਆਪਣੀ ਮੰਮੀ ਨੂੰ ਉਂਗਲਾਂ ਲਾ ਲਾ ਕੇ ਉਹ ਤੋਂ ਫੋਨ ਖੋਹ ਲਿਆ ਤੇ ਪੜ੍ਹਾਈ ਮੈਂ ਕੀ ਕਰਨੀ ਹੈਗੀ, ਤੇਰੇ ਨਾਲ ਲੈ ਮਾਰਨੀ ਆਈ ਆ। ਹੋਰ।
ਨੀ ਹਾਂ, ਕਿਹਦੇ ਨਾਲ ਗੱਲਾਂ ਮਾਰਦੀ ਆ? ਦੱਸ ਮੈਨੂੰ।
ਇਹ ਤਾਂ ਮੰਮੀ ਮੇਰੀ ਸਹੇਲੀ ਸੀ।
ਹਾਂ ਦੱਸ ਦੱਸ, ਛੇਤੀ ਦੱਸ ਵੀ ਕਿਹਦੇ ਨਾਲ ਗੱਲਾਂ ਮਾਰਦੀ ਆ? ਹੈਂ, ਤੂੰ ਸੱਸ ਸਾਨੂੰ ਨੂੰਹ ਸੱਸ ਨੂੰ ਲੜਾਉਂਦੀ ਰਹੀ। ਆ ਮੋਬਾਈਲ ਚੱਕ, ਮੈਂ ਅੱਜ ਹੀ ਭੰਨ ਦੇਣਾ ਫੜ ਕੇ ਤੇਰਾ। ਤੂੰ ਸਾਨੂੰ ਨੂੰਹ ਸੱਸ ਨੂੰ ਲੜਾਉਂਦੀ ਰਹੀ ਤੇ ਮੈਂ ਵਿਚਾਰੀ ਨਾਲ ਉਹਦੇ ਨਾਲ ਬਗਾਨੀ ਧੀ ਨਾਲ ਲੜਦੀ ਰਹੀ। ਪਾਗਲ ਜੀ ਨਾ ਹੋਵੇ ਤਾਂ। ਹੈਂ ਪਾਗਲ, ਤੂੰ ਲੜਾਉਂਦੀ ਰਹੀ ਸਾਨੂੰ ਨੂੰਹ ਸੱਸ ਨੂੰ। ਆ ਤੇਰਾ ਮੋਬਾਈਲ ਚੱਕਣਾ ਵੀ ਅੱਜ ਤੋਂ ਬੰਦ। ਖੜੀ ਹੋ ਜਾ, ਧਰ ਦੇ ਕਿਤਾਬਾਂ ਬਸ। ਅੱਜ ਤੋਂ ਤੇਰੀ ਪੜ੍ਹਾਈ ਵੀ ਬੰਦ, ਸਾਰਾ ਕੁਝ ਬੰਦ ਤੇਰਾ। ਚੱਲ ਕਮਰੇ 'ਚ ਰਹੇਂਗੀ ਤੂੰ, ਬਾਹਰ ਵੀ ਨਹੀਂ ਆਏਗੀ। ਤੇਰੇ ਗਿੱਟੇ ਵੱਢ ਦੂੰ ਜੇ ਬਾਹਰ ਆਈ ਹੈਗੀ। ਹੈਂ, ਪਾਗਲ ਨਾ ਹੋਵੇ ਤਾਂ। ਕਿਵੇਂ ਲੜਾਉਂਦੀ ਰਹੀ ਬਗਾਨੀ ਧੀ ਨਾਲ ਮੈਨੂੰ। ਜਾ ਭੱਜ ਜਾ, ਮਰ ਪਰੇ। ਓਹੋ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇੰਨੀ ਸ਼ੈਤਾਨ ਕੁੜੀ ਆ ਇਹ, ਇੰਨੀ ਭੈੜੀ ਕੁੜੀ ਆ। ਹਾਏ ਵੇ ਰੱਬਾ, ਕਿੰਨੀ ਮੇਰੇ ਅੱਖਾਂ ਤੇ ਪੱਟੀ ਬੰਨੀ ਹੋਈ ਸੀ। ਮੈਂ ਵਿਚਾਰੀ ਨੂੰ ਉਹਨੂੰ ਬਗਾਨੀ ਧੀ ਸਮਝਦੀ ਰਹੀ, ਉਹਦੇ ਨਾਲ ਐਸਾ ਵਰਤਾਵ ਕਰਦੀ ਰਹੀ ਆਹ ਕੁੜੀ ਦੇ ਆਖੇ ਤੋਂ। ਉਹ ਵਿਚਾਰੀ ਸੱਚ ਹੀ ਕਹਿੰਦੀ ਸੀਗੀ, ਤਾਂ ਹੀ ਉਹ ਮੋਬਾਈਲ ਨਹੀਂ ਦਿੰਦੀ ਸੀਗੀ। ਮੈਂ ਪੜ੍ਹਦੀ ਆ, ਮੈਂ ਪੜ੍ਹਦੀ ਆ, ਇੱਥੇ ਆ ਕੇ ਬੈਠੀ ਕੁੜੀਆਂ ਨਾਲ ਮਾਰਦੀ ਆ ਗੱਲਾਂ ਟਕੇ ਟਕੇ ਦੀਆਂ। ਮੈਂ ਅੱਜ ਸਾਰਿਆਂ ਦੇ ਘਰੇ ਜਾ ਕੇ ਆਉਣੀ ਆ ਵੀ ਇਹ ਕੁਛ ਨਹੀਂ ਪੜ੍ਹਦੀਆਂ ਗੀਆਂ। ਹੈਂ,
ਮੰਮੀ, ਇੰਨਾ ਗੁੱਸਾ ਕਿਉਂ ਕਰੀ ਜਾਂਦੇ ਹੋ? ਅੰਦਰ ਕਾਹਤੋਂ ਬੰਦ ਕਰਤੀ?
ਬਸ ਤੂੰ ਵੀ ਮੈਨੂੰ ਕੁਛ ਨਾ ਕਹਿ ਕੁੜੀ ਬਾਰੇ। ਮੈਂ ਉਹਨੂੰ ਅੰਦਰੋਂ ਬਾਹਰ ਨਹੀਂ ਕੱਢਣਾ। ਕਿਉਂ ਬਾਹਰ ਕੱਢਿਆ ਤੂੰ ਉਹਨੂੰ?
ਕੋਈ ਗੱਲ ਨਹੀਂ ਮੰਮੀ, ਮੈਂ ਬਾਹਰ ਕੱਢ ਲੈਣੀ, ਛੋਟੀ ਉਹਨੂੰ ਪਤਾ ਨਹੀਂ ਹੈਗਾ। ਚੱਲ ਕੋਈ ਨਹੀਂ, ਮੈਂ ਸਮਝਾ ਦੂੰਗੀ।
ਇੰਨਾ ਕੁ ਪਤਾ, ਇੰਨੀ ਕੁ ਸੈਂਸ ਹੋਣੀ ਚਾਹੀਦੀ ਹੈ ਵੀ ਇਹ ਮੇਰੀ ਭਰਜਾਈ ਆ, ਉਹ ਤੇਰੇ ਨਾਲ ਕੈਸਾ ਵਰਤਾਵ ਕਰਦੀ ਗਈ, ਮੈਂ ਉਹਦਾ ਸਾਥ ਦਿੰਦੀ ਗਈ। ਹੈਂ, ਤੂੰ ਸਹੀ ਸੀ, ਉਹ ਗਲਤ ਸੀ। ਮੈਨੂੰ ਮਾਫ ਕਰ ਦੇ ਪੁੱਤ, ਮੇਰੇ ਤੋਂ ਗਲਤੀ ਹੋ ਗਈ।
ਚੱਲ ਕੋਈ ਨੀ ਮੰਮੀ, ਤੁਸੀਂ ਨਾ ਮਾਫੀ ਮੰਗੋ, ਤੁਸੀਂ ਮੈਨੂੰ ਚਾਬੀ ਦੇ ਦਿਓ ਕਮਰੇ ਦੀ, ਮੈਂ ਉਹਨੂੰ ਬਾਹਰ ਕੱਢ ਲਾਂ। ਕੋਈ ਗੱਲ ਨਹੀਂ, ਛੋਟੀ ਆ ਉਹ।
ਨਹੀਂ, ਇਹਨੂੰ ਹੋਰ ਪਤਾ ਲੱਗਣ ਦੇ।
ਨਹੀਂ, ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗੀ। ਮੰਮੀ, ਤੁਸੀਂ ਮੈਨੂੰ ਚਾਬੀ ਦੇ ਦਿਓ।
ਕਿੰਨਾ ਆਪਾਂ ਨੂੰ ਬੇਵਕੂਫ ਬਣਾਉਂਦੀ ਰਹੀ, ਚੜ੍ਹ ਕੇ ਕੋਠੇ ਤੇ ਕੁੜੀਆਂ ਨਾਲ ਗੱਲਾਂ ਮਾਰੀ ਜਾਂਦੀ ਹੈਗੀ।
ਨਹੀਂ ਨਹੀਂ, ਤੁਸੀਂ ਇਹਦੇ ਵੀਰੇ ਨੂੰ ਨਾ ਦੱਸਿਓ, ਉਹ ਵੱਧ ਗੁੱਸਾ ਕਰੂਗਾ। ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰਗੀ।
ਅਸੀਂ ਤਾਂ ਹੁਣ ਇਹੀ ਚੀਜ਼ ਕਹਿੰਦੇ ਸੀ ਵੀ ਫੋਨ ਤੇ ਪੜ੍ਹਦੀ ਰਹਿੰਦੀ ਹੈ ਕੁੜੀ, ਤਾਂ ਹੀ ਕਹਿੰਦੇ ਨਾ ਇਹ ਫੋਨ ਗਲਤ ਨੂੰ ਵੀ ਬਣੇ ਤੇ ਸਹੀ ਨੂੰ ਵੀ ਬਣੇ ਲੱਗੇ।
ਚਲ ਕੋਈ ਗੱਲ ਨਹੀਂ ਮੰਮੀ, ਤੁਸੀਂ ਚਾਬੀ ਦੇ ਦਿਓ ਮੈਨੂੰ, ਮੈਂ ਉਹਨੂੰ ਬਾਹਰ ਕੱਢ ਲੂੰਗੀ।
ਅੱਜ ਤੇਰੇ ਕਹਿਣ ਤੇ ਮੈਂ ਚਾਬੀ ਦਿੰਨੀ ਆ, ਪਰ ਇਹ ਉਹਦੀ ਆਖਰੀ ਗਲਤੀ ਹੋਊਗੀ।
ਕੋਈ ਗੱਲ ਨਹੀਂ ਮੰਮੀ, ਮੈਂ ਸਮਝਾ
ਹਾਂ, ਕੋਈ ਪੜ੍ਹਾਈ ਨਹੀਂ ਹੋਊਗੀ, ਬਸ ਸਾਰਾ ਕੁਝ ਸਮਾਪਤ।
ਕੋਈ ਗੱਲ ਨਹੀਂ ਮੰਮੀ, ਮੈਂ ਸਮਝਾ ਦੂੰਗੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਅੱਜ ਦੀ ਨਣਦ ਭਰਜਾਈ 'ਚ ਫਰਕ ਤੁਹਾਨੂੰ ਕਿਵੇਂ ਦੀ ਲੱਗੂਗੀ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਐਂਡ ਅੱਜ ਮੈਨੂੰ ਹੁਣ ਦੇਖ ਜਿਵੇਂ ਜੀ ਇਕੱਲੀ ਨੂੰ ਕਰਨਾ ਪਿਆ, ਕਿਉਂਕਿ ਸਾਡਾ ਕਾਕੂ ਲੱਗ ਗਿਆ ਰੋਣ, ਆਪਦੀ ਮੰਮੀ ਕੋਲੇ ਚਲਿਆ ਗਿਆ ਤੇ ਫਿਰ ਹੈਰੀ ਸਾਡੀ ਲੈਂਦੀ ਹੈ ਸ਼ਾਰਟ, ਇਸ ਕਰਕੇ। ਤੇ ਫਿਰ ਮੈਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਐਂਡ ਮੈਂ ਇਕੱਲੇ ਬੈਠ ਕੇ ਕਰ ਦੇਣੀ ਆ। ਤੇ ਤੁਸੀਂ ਸਾਡੀਆਂ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਤੇ ਤੁਸੀਂ ਸਾਡੀਆਂ ਵੀਡੀਓ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਹੀ ਸਾਨੂੰ ਤੁਸੀਂ ਅੱਗੇ ਵੀ ਪਿਆਰ ਦਿੰਦੇ ਆਏ ਹੋ। ਤੁਸੀਂ ਅੱਗੇ ਸਾਨੂੰ ਲੈ ਕੇ ਜਾਣਾ, ਕਿਉਂਕਿ ਵਧੀਆ ਵੀਡੀਓ ਹੁੰਦੀਆਂ ਸਾਡੀਆਂ, ਪਰਿਵਾਰ 'ਚ ਬਹਿ ਕੇ ਵੇਖਣ ਵਾਲੀਆਂ ਹੁੰਦੀਆਂ ਨੇਗੀਆਂ। ਅਸੀਂ ਤਾਂ ਵੈਸੇ ਘਰ ਦਾ ਪਰਿਵਾਰ ਪਰਿਵਾਰ ਹੀ, ਮੇਰੀ ਨੂੰਹ ਗੁੜੀਆ ਮੇਰੀ ਤੇ ਆਪ ਆਪ ਹੀ ਅਸੀਂ ਵੀਡੀਓ ਬਣਾਉਂਦੇ ਹਾਂ, ਤੇ ਕੋਈ ਬੰਦਾ ਵੀ ਅਸੀਂ ਵੀਡੀਓ 'ਚ ਨਹੀਂ ਕਦੇ ਲੈਤਾ। ਤੇ ਸਾਡੀਆਂ ਤਾਂ ਵਧੀਆ ਸੱਚੀਆਂ ਸਾਫ ਸੁਥਰੀਆਂ ਵੀਡੀਓ ਹੁੰਦੀਆਂ ਨੇ, ਤੇ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ, ਕਿਉਂਕਿ ਜਿਵੇਂ ਹੁਣ ਆਪਾਂ ਮਾੜੀ ਵੀਡੀਓ ਨੂੰ ਨਿੰਦਦੇ ਨੇ, ਸਾਫ ਸੁਥਰੀ ਆਪਾਂ ਵੀਡੀਓ ਵੇਖਾਂਗੇ ਤਾਂ ਫੇਰ ਹੀ ਆਪਾਂ ਨੂੰ ਅੱਗੇ ਗਿਆਨ ਆਉਣਾ ਨਾ ਵੀ ਇਹ ਸਾਫ ਸੁਥਰੀ ਵੀਡੀਓ। ਇਸ ਕਰਕੇ ਤੁਸੀਂ ਵਧੀਆ ਵਧੀਆ ਵੀਡੀਓ ਦੇਖਿਆ ਕਰੋ ਤੇ ਤੁਸੀਂ ਦੇਖਦੇ ਰਹੋ ਸਾਡੀਆਂ ਵੀਡੀਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਲੁੱਗੜਦਾ ਪਿਆ।